ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗੱਦਵੱਜ ਕੇ ਆਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਈ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕੀ 12 ਵਜੇ ਤੋਂ 3 ਵਜੇ ਦੇ ਵਿੱਚ ਵਿੱਚ ਜਾਪ ਕਰਨ ਦਾ ਸਾਧ ਸੰਗਤ ਜੀ ਕੀ ਮਹੱਤਵ ਹੈ ਸਾਧ ਸੰਗਤ ਜੀ ਇਹ ਮੇਰੇ ਆਪ ਵੀ ਤੀਕਰਨਾ ਹੈ ਸਾਧ ਸੰਗਤ ਜੀ ਮੈਂ ਤੁਹਾਨੂੰ ਦੱਸੂਗੀ ਕਿ ਮੇਰਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਸਾਧ ਸੰਗਤ ਜੀ ਮੈਂ ਅੱਜ ਤੁਹਾਨੂੰ ਆਪਣੀ ਸਾਰੀ ਗੱਲ ਦੱਸਾਂਗੀ ਕਿ ਮੈਂ ਮਸਵੇਰੇ ਅੰਮ੍ਰਿਤ ਵੇਲੇ ਉੱਠ ਕੇ 2 ਵਜੇ ਕਿਹੜਾ ਪਾਠ ਕਰਦੀ ਹਾਂ ਸਾਥ ਸੰਗਤ ਜੀ ਕਿਹੜਾ ਸ਼ਬਦ ਨਾਲ ਜਪਦੀ ਹਾਂ ਤੇ ਜਿਸ ਦੇ ਨਾਲ ਮੇਰੇ ਸਾਰੇ ਕੰਮ ਠੀਕ ਹੋ ਜਾਂਦੇ ਹਨ ਵਾਹਿਗੁਰੂ ਜੀ ਸਾਰੇ ਕੰਮ ਸਵਾਰ ਦਿੰਦੇ ਹਨ ਸਾਥ ਸੰਗਤ ਜੀ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝ ਪਾਵਾਂਗੇ ਸਾਥ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਸਾਥ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਦੇ ਕੇ ਹਾਜ਼ਰੀ ਲਗਾਉਣਾ ਜੀ ਸਾਥ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਥ ਸੰਗਤ ਜੀ ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਥ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਥ ਸੰਗਤ ਜੀ ਆਪਣੇ ਭੈਣ ਭਰਾਵਾਂ ਨਾਲ ਰਿਸ਼ਤੇਦਾਰਾਂ ਨਾਲ ਦੋਸਤੋ ਮਿੱਤਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਥ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਥ ਸੰਗਤ ਜੀ ਕਿਉਂਕਿ ਜੋ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਨਗੇ ਸਾਥ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਥ ਸੰਗਤ ਜੀ 4-5 ਸਾਲ ਪਹਿਲਾਂ ਦੀ ਗੱਲ ਹੈ ਸਾਧ ਸੰਗਤ ਜੀ ਸਾਡੇ ਕੰਮ ਦੇ ਵਿੱਚ ਹਰ ਕੰਮ ਦੇ ਵਿੱਚ ਰੁਕਾਵਟ ਬਹੁਤ ਪੈਂਦੀਆਂ ਸੀ ਸਾਧ ਸੰਗਤ ਜੀ ਜਿਸ ਕੰਮ ਨੂੰ ਵੀ ਅਸੀਂ ਹੱਥ ਪਾਉਂਦੇ ਸੀ ਉਹ ਕੰਮ ਸਿਰੇ ਨਹੀਂ ਸੀ ਚੜਦਾ ਤਾਂ ਸਾਧ ਸੰਗਤ ਜੀ ਅਸੀਂ ਬਹੁਤ ਜਗ੍ਹਾ ਅਰਦਾਸਾਂ ਕੀਤੀਆਂ ਬਹੁਤ ਪਾਠ ਵੀ ਕੀਤੇ ਬਟ ਕੋਈ ਕੰਮ ਨਹੀਂ ਸੀ ਬਣਦਾ ਸਾਧ ਸੰਗਤ ਜੀ ਫਿਰ ਅਸੀਂ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਚਲੇ ਗਏ ਸਾਧ ਸੰਗਤ ਜੀ ਤਸ ਸਾੰਤ ਮਹਾਂਪੁਰਸ਼ਾਂ ਜੀ ਕੋਲ ਜਾ ਕੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਜੀ ਕਿ ਅਸੀਂ ਜਿਸ ਕੰਮ ਨੂੰ ਵੀ ਹੱਥ ਪਾਉਂਦੇ ਹਾਂ ਉਹ ਕੋਈ ਵੀ ਕੰਮ ਸਿਰੇ ਨਹੀਂ ਲੱਗਦਾ ਤਾਂ ਸਾਧ ਸੰਗਤ ਜੀ ਮਹਾਂਪੁਰਸ਼ਾਂ ਜੀ ਨੇ ਮੈਨੂੰ ਵਚਨ ਕੀਤੇ ਸੀ ਸਾਧ ਸੰਗਤ ਜੀ ਕਿ ਤੁਸੀਂ ਰਾਤ ਨੂੰ 12 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਸਾਤਸੰਗਤ ਜੀ ਸਤਿ ਮਹਾਂਪੁਰਸ਼ਾਂ ਜੀ ਨੇ ਦੱਸਿਆ ਪਾਈ ਇਹ ਸਾਰੇ ਹੀ ਦੁੱਖਾਂ ਦਾ ਤੋੜ ਹੈ ਸਾਤਸੰਗਤ ਜੀ ਕਿਉਂਕਿ ਉਸ ਵੇਲੇ ਗੁਰੂ ਸਾਹਿਬ ਜੋ ਅੰਮ੍ਰਿਤ ਵੇਲਾ ਹੁੰਦਾ ਹੈ ਨਾ 12 ਵਜੇ ਤੋਂ 3 ਵਜੇ ਦਾ ਸਾਤਸੰਗਤ ਜੀ ਉਸ ਵਿੱਚ ਵਾਹਿਗੁਰੂ ਜੀ ਹਾਜ਼ਰ ਨਜ਼ਰ ਰਹਿੰਦੇ ਹਨ ਸਾਤਸੰਗਤ ਜੀ ਦੇਵੀ ਸ਼ਕਤੀਆਂ ਹਾਜ਼ਰ ਨਜ਼ਰ ਰਹਿੰਦੀਆਂ ਹਨ ਸਾਤਸੰਗਤ ਜੀ ਸ਼ਹੀਦ ਸਿੰਘ ਉਸ ਟਾਈਮ ਹਾਜਨਾ ਜਰ ਰਹਿੰਦੇ ਸਨ ਸਾਧ ਸੰਗਤ ਜੀ ਪ੍ਰਸੰਦ ਮਹਾਂਪੁਰਸ਼ਾਂ ਜੀ ਨੇ ਦੱਸਿਆ ਸੀ ਕਹਿੰਦੇ ਭਾਈ ਇਸ ਵੇਲੇ ਉੱਠ ਕੇ 10 ਤੋਂ 15 ਮਿੰਟ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਮਹਾਂਪੁਰਸ਼ਾਂ ਜੀ ਨੇ ਪੂਰਨ ਬ੍ਰਹਮ ਗਿਆਨੀ ਸੰਤ ਪਾਪਾ ਅਜੀਤ ਸਿੰਘ ਜੀ ਨੇ ਦੱਸਿਆ ਵਚਨ ਕੀਤੇ ਸੀ ਕਿ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ 21 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਤੇ ਉਸ ਤੋਂ ਬਾਅਦ ਇੱਕ ਸਾਧ ਸੰਗਤ ਜੀ ਸ਼ਬਦ ਦੱਸਿਆ ਸੀ ਬਾਬਾ ਜੀ ਨੇ ਸਾਧ ਸੰਗਤ ਜੀ ਉਸ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਸੱਚ ਜਾਣੋਗੇ ਜਿਸ ਦਿਨ ਤੋਂ ਉਹ ਕਰਨਾ ਸ਼ੁਰੂ ਕਰ ਦਿੱਤਾ ਸੀ ਸਾਧ ਸੰਗਤ ਜੀ ਉਸ ਦਿਨ ਤੋਂ ਹੀ ਸਾਧ ਸੰਗਤ ਜੀ ਹੌਲੀ ਹੌਲੀ ਕਰਕੇ ਸਾਰੇ ਕੰਮ ਸਵਰਨੇ ਠੀਕ ਹੋ ਗਏ ਸੀ ਸਾਧ ਸੰਗਤ ਜੀ ਪਤਾ ਵੀ ਨਹੀਂ ਲੱਗਿਆ ਕਿੱਕ ਕਦੋਂ ਸਾਰੇ ਕੰਮ ਕਿਵੇਂ ਹੋ ਗਏ ਸਾਧ ਸੰਗਤ ਜੀ ਜੋ ਹੁਣ ਬਾਬਾ ਜੀ ਨੇ ਦੱਸਿਆ ਸੀ ਉਸ ਬਾਰੇ ਤੁਹਾਨੂੰ ਦੱਸਦੇ ਹਾਂ ਸਾਧ ਸੰਗਤ ਜੀ ਗੁਰਬਾਣੀ ਦਾ ਵਿਚਾਰ ਹੈ ਜੋ ਜੋ ਗੁਰ ਸਤਗੁਰ ਕਾ ਜੋ ਸਿੱਖ ਅਕਾਏ ਸੋ ਭਲਕੇ ਉਠਰ ਨਾਮ ਤੇ ਆਏ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਨੇ ਕਹਿੰਦੇ ਜਿਹੜਾ 12 ਤੋਂ 3 ਵਜੇ ਦਾ ਸਮਾਂ ਹੁੰਦਾ ਹੈ ਭਾਈ ਉਹ ਪਲਕ ਦਾ ਸਮਾਂ ਹੁੰਦਾ ਹੈ ਪਲਕੇ ਦਾ ਸਮਾਂ ਹੁੰਦਾ ਹੈ ਸਾਧ ਸੰਗਤ ਜੀ ਇਸ ਵਿੱਚ ਇਸ਼ਨਾਨ ਦੀ ਗੱਲ ਨਹੀਂ ਕੀਤੀ ਸਾਧ ਸੰਗਤ ਜੀ ਨਾਮ ਆਪਣੇ ਆਪ ਵਿੱਚ ਹੀ ਇਸ਼ਨਾਨ ਹੈ ਸਾਧ ਸੰਗਤ ਜੀ ਇਸ਼ਨਾਨ ਦਾ ਸਮਾਂ ਹੁੰਦਾ ਹੈ ਉਦਮ ਕਰੈ ਪਲਕੇ ਪਰਪਾਤੀ ਇਸ਼ਨਾਨ ਕਰੈ ਅੰਮ੍ਰਿਤ ਸਰਨਾਵ ਸਾਥ ਸੰਗਤ ਜੀ ਕਹਿੰਦੇ ਮਹਾਂਪੁਰਜ ਜੀ ਦੱਸਦੇ ਨੇ ਭਾਈ ਜਿਹੜਾ ਇਸ਼ਨਾਨ ਦਾ ਸਮਾਂ ਹੁੰਦਾ ਵਾ ਨਾ ਉਹ 3 ਵਜੇ ਤੋਂ ਬਾਅਦ ਦਾ ਹੁੰਦਾ ਸਾਥ ਸੰਗਤ ਜੀ ਤੁਸੀਂ 12 ਵਜਤੋਂ 3 ਵਜੇ ਦੇ ਵਿੱਚ ਵਿੱਚ ਮੂਲ ਮੰਤਰ ਦਾ ਜਾਪ ਕਰਨਾ ਹੈ 21 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਸਾਥ ਸੰਗਤ ਜੀ ਤੇ ਨਾਲ ਇੱਕ ਸ਼ਬਦ ਦਾ ਜਾਪ ਕਰਨਾ ਹੈ ਸਾਥ ਸੰਗਤ ਜੀ ਤੁਹਾਡੇ ਜੋ ਵੀ ਵਿਗੜੇ ਹੋਏ ਕੰਮ ਨੇ ਸਾਰੇ ਠੀਕ ਹੋ ਜਾਣਗੇ ਸਾਤਸੰਗਤ ਜੀ ਕਿਸੇ ਵੀ ਕੰਮ ਦੇ ਵਿੱਚ ਕੋਈ ਰੁਕਾਵਟ ਆ ਰਹੀ ਹੈ ਸਾਤਸੰਗਤ ਜੀ ਤੁਸੀਂ ਇਸ ਤਰ੍ਹਾਂ ਕਰੋ ਵਾਹਿਗੁਰੂ ਜੀ ਜਰੂਰ ਕਿਰਪਾ ਕਰਦੇ ਹਨ ਸਾਤਸੰਗਤ ਜੀ ਤੁਸੀਂ ਉੱਠ ਕੇ ਸਵੇਰੇ ਅੰਮ੍ਰਿਤ ਵੇਲੇ ਸਾਤਸੰਗਤ ਜੀ ਜਦੋਂ ਆਪਾਂ ਸਮਝ ਲਓ ਵੀ ਆਪਾਂ 10 ਵਜੇ ਜਾਂ 11 ਵਜੇ ਰਾਤ ਨੂੰ ਸੌਂ ਜਾਂਦੇ ਹਾਂ ਸਾਤਸੰਗਤ ਜੀ ਤਾਂ 12 ਵਜੇ ਤੋਂ 3 ਵਜੇ ਦੇ ਵਿੱਚ ਵਿੱਚ ਸਾਤ ਸੰਗਤ ਜੀ ਵਾਹਿਗੁਰੂ ਜੀ ਜ਼ਰੂਰ ਉਠਾਉਂਦੇ ਹਨ ਸਾਤ ਸੰਗਤ ਜੀ ਉਸ ਵੇਲੇ ਹਰ ਇੱਕ ਇਨਸਾਨ ਦੀ ਅੱਖ ਖੁੱਲਦੀ ਹੈ ਸਾਤ ਸੰਗਤ ਜੀ ਫਿਰ ਤੁਸੀਂ ਉਹ ਤੁਹਾਡੇ ਹੱਥ ਹੁੰਦਾ ਹੈ ਕਿ ਤੁਸੀਂ ਉਸ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ ਜਾਂ ਫਿਰ ਸੋ ਜਾਣਾ ਹੈ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਤੁਸੀਂ ਕੀ ਕਰਨਾ ਹੈ ਉੱਠ ਕੇ ਤੁਸੀਂ ਨੇ ਹੱਥ ਮੂਟੋ ਕੇ ਸਾਧ ਸੰਗਤ ਜੀ ਵਾਰਵਾਰਸਤ 3 ਵਜੇ ਦੇ ਵਿੱਚ ਵਿੱਚ ਜਦੋਂ ਤੁਸੀਂ ਮਰਜ਼ੀ ਕਰ ਸਕਦੇ ਹੋ ਸਾਧ ਸੰਗਤ ਜੀ ਤੁਸੀਂ ਉੱਠ ਕੇ ਮੂੰਹ ਧੋ ਕੇ ਜੇ ਪੰਜ ਇਸ਼ਨਾਨਾ ਕਰ ਸਕਦੇ ਹੋ ਤਾਂ ਪੰਜ ਇਸ਼ਨਾਨਾ ਕਰਕੇ ਸਾਧ ਸੰਗਤ ਜੀ ਜਿਸ ਬਿਸਤਰ ਤੇ ਤੁਸੀਂ ਲੇਟੇ ਹੋ ਤੁਸੀਂ ਉੱਥੇ ਬੈਠ ਕੇ ਸਾਧ ਸੰਗਤ ਜੀ ਸਿਰ ਤੇ ਸਿਰ ਟਾ ਕੇ ਸਾਧ ਸੰਗਤ ਜੀ ਵਾਹਿਗੁਰੂ ਜੀ ਨੂੰ ਇਕਾਗਰ ਚਿਤ ਹੋ ਕੇ ਧਿਆਉਣਾ ਹੈ ਸਾਤ ਸੰਗਤ ਜੀ ਕਿਉਂਕਿ ਵਾਹਿਗੁਰੂ ਜੀ ਉਸ ਟਾਈਮ ਹਾਜ਼ਰ ਨਾ ਜਰ ਰਹੇ ਸਨ ਸਾਤ ਸੰਗਤ ਜੀ ਕਿਉਂਕਿ ਉਹ ਟਾਈਮ ਹੁੰਦਾ ਹੈ ਬਾਦਸ਼ਾਹੀਆਂ ਦਾ ਟਾਈਮ ਹੁੰਦਾ ਹੈ ਸਾਤ ਸੰਗਤ ਜੀ ਤੇ ਤੁਹਾਡੇ ਆਤ ਹੈ ਤੁਸੀਂ ਵਾਹਿਗੁਰੂ ਜੀ ਨੂੰ ਪਾਉਣਾ ਹੈ ਕਿ ਨਹੀਂ ਪਾਉਣਾ ਸਾਤ ਸੰਗਤ ਜੀ ਜੇ ਉਹ ਸਮਾਂ ਅਸੀਂ 12 ਤੋਂ 3 ਵਜੇ ਦਾ ਨਾਉਣ ਧੌਣ ਵਿੱਚ ਹੀ ਖਰਾਬ ਕਰ ਦੇਵਾਂਗੇ ਫਿਰ ਉਹ ਸਮਾਂ ਲੰਘ ਜਾਵੇਗਾ ਉਸ ਸਮੇਂ ਅਸੀਂ ਜਾਪ ਨਹੀਂ ਕਰ ਸਕਾਂਗੇ ਸਾਧ ਸੰਗਤ ਜੀ ਉਹ ਜਿਹੜਾ ਟਾਈਮ ਹੁੰਦਾ ਹੈ ਨਾ 12 ਤੋਂ 3 ਵਜੇ ਦਾ ਬਹੁਤ ਉੱਤਮ ਸਮਾਂ ਮੰਨਿਆ ਜਾਂਦਾ ਹੈ ਸਾਧ ਸੰਗਤ ਜੀ ਤੁਸੀਂ ਨੇ ਅੰਮ੍ਰਿਤ ਵੇਲੇ ਉੱਠ ਕੇ ਸਾਧ ਸੰਗਤ ਜੀ ਪੰਜ ਇਸ਼ਨਾਨਾ ਕਰਕੇ ਜਿਸ ਬਿਸਤਰ ਤੇ ਤੁਸੀਂ ਲੇਟੇ ਹੋ ਤੇ ਬੈੜ ਕੇ ਇਸਰੇ ਟਾ ਕੇ ਵਾਹਿਗੁਰੂ ਜੀ ਨੂੰ ਇਕਾਗਰ ਚੇਤਾ ਹੋ ਕੇ ਧਿਆਉਣਾ ਹੈ ਸਾਥ ਸੰਗਤ ਜੀ ਸਭ ਤੋਂ ਪਹਿਲਾਂ ਤੁਸੀਂ মূল ਮੰਤਰ ਦਾ ਜਾਪ ਕਰਨਾ ਹੈ 21 ਵਾਰ ਤੁਸੀਂ মূল ਮੰਤਰ ਦਾ ਜਾਪ ਕਰਨਾ ਹੈ ਸਾਥ ਸੰਗਤ ਜੀ ਫਿਰ ਜੋ ਮਹਾਪੁਰਸ਼ਾਂ ਜੀ ਨੇ ਸ਼ਬਦ ਦੱਸਿਆ ਹੈ ਸਾਥ ਸੰਗਤ ਜੀ ਫਿਰ ਤੁਸੀਂ ਉਸ ਸ਼ਬਦ ਦਾ ਜਾਪ ਕਰਨਾ ਹੈ ਸਾਥ ਸੰਗਤ ਜੀ ਆਓ ਹੁਣ ਆਪਾਂ মূল ਮੰਤਰ ਤੇ ਜਾਪ ਦੀ ਤੇ ਸ਼ਬਦ ਦੀ ਸਾਂਝ ਪਾਉਂਦੇ ਹਾਂ ਸਾਥ ਸੰਗਤ ਜੀ वाहगुरु जी का खालसा वाहिगुरु जी की फतेह एक क्यों का सतना करता पोरक निरप निर्वैर अकाल मूर्त अयुन्नी सैबंग गुरप्रसाद जब आदि सच जुगाद सच हैप्पी सच नानक होसी पी सच वाहे गुरु जी सहाए एक क्यों कार सत नाम करता पुरक निरप निरवैर अकाल मुरत अजुनी साभ गोर प्रसाद जप आज सच जुग आज सच ਹੈ ਪੀ ਸਚ ਨਾਨਕ ਹੋਸੀ ਪੀ ਸਚ ਵਾਹੀ ਗੁਰੂ ਜੀ ਸਹਾਈ ਗੋੜੀ ਮਹੱਲਾ ਪੰਜਮਾ ਥਿਰ ਕਰ ਵੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ दुष्ट दूत परमेश्वर मारे जनकी पैज रखी करतार बादशाह सब बस कर दीने अमृत नाम महा रस पीने निरप होए पजो भगवान साथ संगत मिल की नौ दान सर्ण परे जामी जामि के ओट पकरी प्रभ स्वामी गौरि सुखमनी महल्ला पंजमा ਥਿਰ ਕਰ ਵੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਦੁਸ਼ਟ ਦੂਤ ਪਰਮੇਸ਼ਵਰ ਮਾਰੇ ਜਨ ਕੀ ਪੈਜ ਰਖੀ ਕਰ ਤਾਰੇ ਬਾਦਸ਼ਾ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਪਜੋ ਪਗਵਾਨ ਸਾਦ ਸੰਗਤ ਮਿਲ ਕੀਨੋ ਦਾਨ ਸਰਨ ਪਰੇ ਪ੍ਰਭ ਅੰਤਰੀ ਜਾਮੀ ਨਾਨਕਿਉ ਟਪਕਰੀ ਪ੍ਰਭ ਸੁਆਮੀ ਸਾ ਸੰਗਤ ਜੀ ਇਹ ਸੀ ਆਪਣਾ ਸ਼ਬਦ ਸਾ ਸੰਗਤ ਜੀ ਤੁਸੀਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਾ ਸੰਗਤ ਜੀ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਸ ਮੂਲ ਮੰਤਰ ਦਾ ਜਾਪ ਤੇ ਇਸ ਸ਼ਬਦ ਦਾ ਜਾਪ ਪੰਜ ਵਾਰ ਕਰਨਾ ਹੈ 21 ਵਾਰ ਮੂਲ ਮੰਤਰ ਦਾ ਜਾਪ ਤੇ ਪੰਜ ਵਾਰ ਇਸ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਇਸ ਦੇ ਨਾਲ ਤੁਹਾਡੇ ਰੁਕੇ ਹੋਏ ਕੰਮ ਵੀ ਸਾਰੇ ਚੱਲ ਪੈਣਗੇ ਸਾਧ ਸੰਗਤ ਜੀ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ ਕੋਈ ਕੰਮ ਨਹੀਂ ਬਣ ਰਿਹਾ ਸਾਤ ਸੰਗਤ ਜੀ ਉਹ ਸਾਰੇ ਠੀਕ ਹੋ ਜਾਣਗੇ ਸਾਤ ਸੰਗਤ ਜੀ ਤੇ ਸੰਤ ਮਹਾਂਪੁਰਸ਼ਾਂ ਜੀ ਦੀ ਦਸੀ ਹੋਈ ਇਸ ਵਿਧੀ ਦੇ ਨਾਲ ਇੱਕ ਵਾਰ ਕਰਕੇ ਤੇ ਦੇਖੋ ਸਾਤ ਸੰਗਤ ਜੀ ਸਾਰੀਆਂ ਰੀਧੀਆਂ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਸੰਤ ਮਹਾਂਪੁਰਸ਼ੀ ਕਹਿੰਦੇ ਨੇ ਭਾਈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪਦਾ ਹੈ ਬਾਣੀ ਪੜਦਾ ਹੈ ਉਸ ਨੂੰ ਕਿਸੇ ਚੀਜ਼ ਦੀ ਵੀ ਘਾਟ ਨਹੀਂ ਰਹਿੰਦੀ 사ਤਸੰਗਤ ਜੀ ਕਿਉਂਕਿ ਵਾਹਿਗੁਰੂ ਜੀ ਹਾਜ਼ਰ ਨਾਜ਼ਰ ਹੋ ਕੇ ਉਸ ਦੇ ਕੰਮ ਸਾਰੇ ਆਪਸਵਾਰਦੇ ਹਨ 사ਤਸੰਗਤ ਜੀ ਜੇ ਤੁਸੀਂ ਵੀ ਇਸ ਤਰ੍ਹਾਂ ਵਾਹਿਗੁਰੂ ਜੀ ਦਾ ਜਾਪ ਕਰੋਗੇ 사ਤਸੰਗਤ ਜੀ ਵਾਹਿਗੁਰੂ ਜੀ ਤੁਹਾਡੇ ਸਾਰੇ ਕੰਮ ਸਵਾਰ ਦੇਣਗੇ 사ਤਸੰਗਤ ਜੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਸਾਧ ਸੰਗਤ ਜੀ ਅੱਤੇ ਕਥਾ ਵਧੀਆ ਲੱਗੀ ਹੋਵੇ ਤੇ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਵੱਤੋ ਵੱਦ ਸ਼ੇਅਰ ਕਰਨਾ ਜੀ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਹੈ ਕੋਈ ਆਪਣੀ ਬਿਮਾਰੀ ਤੋਂ ਦੁਖੀ ਹੈ ਕੋਈ ਧੀ ਆ ਪੁੱਤਾਂ ਤੋਂ ਦੁਖੀ ਨਹੀਂ ਸਾਧ ਸੰਗਤ ਜੀ ਕੋਈ ਘਰ ਦੇ ਵਿੱਚ ਸ਼ਰਾਬ ਪਿੰਦਾ ਹੈ ਉਸ ਤੋਂ ਦੁਖੀ ਹੈ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ ਹੈ ਤਾਂ ਦੁਖੀ ਹੈ ਸਾਧ ਸੰਗਤ ਜੀ ਹਰ ਇੱਕ ਇਨਸਾਨ ਇਸ ਦੁਨੀਆ ਦੇ ਵਿੱਚ ਦੁਖੀ ਹੈ ਸਾਧ ਸੰਗਤ ਜੀ ਕਿਉਂਕਿ ਬਾਬਾ ਜੀ ਕਹਿੰਦੇ ਨੇ ਭਾਈ ਨਾਨਕ ਦੁਖੀਆ ਸਭ ਸੰਸਾਰ ਸਾਧ ਸੰਗਤ ਜੀ ਇਹ ਸਾਰਾ ਹੀ ਸੰਸਾਰ ਦੁੱਖਾਂ ਨਾਲ ਭਰਿਆ ਹੋਇਆ ਹੈ ਸਾਤ ਸੰਗਤ ਜੀ ਸਤਿ ਮਹাপুরਸ਼ ਜੀ ਕਹਿੰਦੇ ਨੇ ਭਾਈ ਜੇ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ ਸਾਤ ਸੰਗਤ ਜੀ ਮੂਲ ਮੰਤਰ ਦਾ ਅਰਥ ਹੈ ਸਾਰੀਆਂ ਹੀ ਤੀਜਾਂ ਦਾ ਤੋੜ ਭਾਵ ਕਿ ਸਾਰੀਆਂ ਹੀ ਤੀਜਾਂ ਦਾ ਤੋੜ ਹੈ ਕਿਉਂਕਿ ਸਾਤ ਸੰਗਤ ਜੀ ਜੇ ਆਪਾਂ ਸਵੇਰ ਦੇ ਟਾਈਮ ਆਪਾਂ ਪਾਠ ਨਹੀਂ ਕਰ ਸਕਦੇ ਤਾਂ ਸਾਤ ਸੰਗਤ ਜੀ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ ਤੇ ਨਾਲ ਇਹ ਸ਼ਬਦ ਦਾ ਜਾਪ ਕਰ ਸਕਦੇ ਹੋ ਸਾਤਸੰਗਤ ਜੀ ਇਸ ਦੇ ਨਾਲ ਸਾਰੇ ਕੰਮ ਠੀਕ ਹੋ ਜਾਂਦੇ ਹਨ ਸਾਤਸੰਗਤ ਜੀ ਇਹ ਮੇਰੀ ਹੱਦ ਬੀਤੀ ਘਟਨਾ ਹੈ ਸਾਤਸੰਗਤ ਜੀ ਮੈਂ ਇਸੇ ਤਰ੍ਹਾਂ ਹੀ ਪਾਈ ਬਾਬਾ ਜੀ ਦੇ ਵਚਨਾਂ ਨੂੰ ਸਤ ਵਚਨ ਕਹਿ ਕੇ ਮੰਨਿਆ ਤਾਂ ਵਾਹਿਗੁਰੂ ਜੀ ਨੇ ਅੱਜ ਕਿਸ ਅੱਜ ਦੇ ਟਾਈਮ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ ਹਰ ਇੱਕ ਚੀਜ਼ ਵਾਹਿਗੁਰੂ ਜੀ ਨੇ ਦਿੱਤੀ ਹੈ ਸਾਤਸੰਗਤ ਜੀ ਜੇ ਤੁਸੀਂ ਵੀ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਵਾਹਿਗੁਰੂ ਜੀ ਅਗੇ ਅਰਦਾਸ ਕਰੋਗੇ ਤਾਂ ਸਾਧ ਸੰਗਤ ਜੀ ਵਾਹਿਗੁਰੂ ਜੀ ਤੁਹਾਡੀ ਚੋਲੀ ਵਿੱਚ ਜ਼ਰੂਰ ਖੁਸ਼ੀਆਂ ਪਾਉਣਗੇ ਸਾਧ ਸੰਗਤ ਜੀ ਸੰਤ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹਾਂ ਸਾੜੀ ਬਲੇ ਲੇ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਹੋਈਆਂ ਕੋਲਾ ਚੋਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ